ਯੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ, ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ। ਅਸੀਂ ਜੀ ਅੱਜ ਇੱਥੇ ਪਹੁੰਚੇ ਆ, ਆਪਣਾ ਤਰਨਤਾਰਨ ਪਹੁੰਚੇ ਆ। ਆਪਣੇ ਕੋਈ ਹੈਗਾ ਟੈਕਸੀ ਸਟੈਂਡ ਦਾ ਮਸਲਾ ਹੈ ਜੀ ਸ਼ਾਨੇ ਪੰਜਾਬ, ਉਹਦੇ ਸੰਬੰਧੀ ਪਹੁੰਚੇ। ਕੋਈ ਦੋ ਤੋਂ ਢਾਈ ਤੋਂ ਤਿੰਨ ਮਹੀਨੇ ਹੋ ਗਏ ਆ, ਜਿਸ ਸੰਬੰਧੀ ਇੱਥੇ ਜਿਹੜਾ ਹੈ ਕਿ ਪੁਲਿਸ ਦੀ ਨਾ ਅ, ਕਮੀਆਂ ਦੇ ਕਾਰਨ ਜਿਹੜਾ ਇਹ ਬਵਾਲ ਖੜਾ ਹੋਇਆ ਤੇ ਅੱਜ ਤੱਕ ਨਿਬੜਿਆ ਨਹੀਂ ਆ। ਉਹਦੇ ਅਸੀਂ ਮੰਗ ਪੱਤਰ ਦੇਣ ਆਏ ਅੱਜ ਐਸਐਸਪੀ ਸਾਹਿਬ ਨੂੰ ਵੀ ਇਸ ਦੇ ਜਿਹੜੀ ਆ ਵਾ ਸਾਡਾ ਇਨਸਾਫ ਕੀਤਾ ਜਾਏ। ਜੇ ਉੱਨੀ ਸੌ ਚੁਰਾਸੀ ਦਾ ਜਿਹੜਾ ਇਹ ਟੈਕਸੀ ਸਟੈਂਡ ਚੱਲਦਾ ਪਿਆ ਆ ਤੇ ਕੋਈ ਜਿਹੜਾ ਵਿੱਚ ਆਣ ਕੇ ਸ਼ਰਾਰਤੀ ਅਨਸਰ ਜਿਹੜਾ ਆ ਉਹ ਇਸ ਨੂੰ ਖਰਾਬ ਕਰਦਾ ਪਿਆ ਤੇ ਉੱਥੋਂ ਆਪਣਾ ਜਿਹੜਾ ਗਰੀਬ ਆ ਵਿਚਾਰੇ ਡਰਾਈਵਰ ਆ, ਜਿਹੜੇ ਆਪਣੇ ਬੱਚਿਆਂ ਦਾ ਜਿਹੜਾ ਪੇਟ ਪਾਲ ਰਹੇ ਆ, ਤੇ ਉਸ ਸੰਬੰਧੀ ਆਪਾਂ ਐਸਐਸਪੀ ਸਾਹਿਬ ਦੇ ਅਗਾੜੀ ਰਿਕੁਐਸਟ ਕਰਦੇ ਆ ਤੇ ਇਹਨਾਂ ਦੇ ਅਗਾੜੀ ਬੇਨਤੀ ਕਰਦੇ ਆ ਵੀ ਜਿਹੜਾ ਇਹਨੂੰ ਇਹਨਾਂ ਨੂੰ ਇਨਸਾਫ ਦਿੱਤਾ ਜਾਏ ਯੋ। ਤੇ ਇਸ ਦੇ ਸੰਬੰਧੀ ਆਪਾਂ ਜੇ ਮੰਨ ਲਓ ਕਿ ਸਾਡਾ ਕੋਈ ਅਹ, ਪੁਲਿਸ ਪ੍ਰਸ਼ਾਸਨ ਨਹੀਂ, ਸਾਡਾ ਪ੍ਰਸ਼ਾਸਨ ਕੋਈ ਮਸਲਾ ਹੱਲ ਕਰਦੀ ਜਾਂ ਸਾਡਾ ਨਹੀਂ ਇਹ ਇਨਸਾਫ ਸਾਨੂੰ ਮਿਲਦਾ, ਤੇ ਇਸ ਦੇ ਸੰਬੰਧੀ ਬੋਹੜੀ ਚੌਂਕ ਜਿਹੜਾ ਵਾ ਇਹ ਪੱਚੀ ਤਰੀਕ ਨੂੰ ਜਿਹੜਾ ਵਾ ਦੋ ਹਜ਼ਾਰ ਚੌਵੀ ਤੇ ਗਿਆਰ੍ਹਵਾਂ ਮਹੀਨਾ ਪੱਚੀ ਤਰੀਕ ਨੂੰ ਅਸੀਂ ਜਿਹੜਾ ਵਾ ਉੱਥੇ ਰੋਡ ਪ੍ਰਦਰਸ਼ਨ ਕਰਾਂਗੇ। ਇਸ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਤੇ ਇਹਦੇ ਸੰਬੰਧੀ ਜਿਹੜਾ ਆ ਅਸੀਂ ਉਸ ਤੇ ਬਹੁਤ ਤਿੱਖਾ ਸੰਘਰਸ਼ ਕਰਾਂਗੇ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।